ਚਲੋ ਐਸੇ ਹੋ ਜਾਓ ਹੌਲੀ ਉੱਥੇ।
ਹਾਂ, ਮਾਰੋ ਮਾਰੋ, ਸ਼ਾਰਟ ਸ਼ੂਟ ਤੇ ਮਾਰਨ ਲਈ ਕੰਮ ਚੱਲਣ ਡਿਆ।
ਹਾਜ਼ਰੀ ਲੱਗਣ ਦੀ ਪੂਰੀ।
ਹਾਂ, ਬਿਲਕੁਲ ਬਿਲਕੁਲ ਜੀ।
ਕਾਬੂ ਕੀਤਾ ਗਿਆ।
ਇਹ ਲਵਕਰਨ ਸਿੰਘ ਅਲੀਅਸ ਮੰਗਾ ਜੀ, ਜਿਹੜਾ ਸਾਨੂੰ ਵੱਖ-ਵੱਖ ਮੁਕੱਦਮਿਆਂ 'ਚ ਵਾਂਟਡ ਸੀ। ਇਹਨੇ ਅੱਜ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਆ, ਜਿਹੜਾ ਉਹ ਜੋ ਜਵਾਬੀ ਫਾਇਰਿੰਗ 'ਚ ਇੰਜਰਡ ਹੋਇਆ ਤੇ ਜਿਹਨੂੰ ਹੁਣ ਸਿਵਲ ਹਸਪਤਾਲ ਭੇਜਿਆ ਗਿਆ।
ਕੀ ਨਾਮ ਹੈ ਇਹਦੀ, ਕੀ ਪਹਿਚਾਣ ਹੈ ਔਰ ਕਿਹਦੀ ਕੀ ਬਰਾਮਦਗੀ ਹੋਈ ਹੈ ਸਰ?
ਇਹਦਾ ਨਾਂ ਲਵਕਰਨ ਸਿੰਘ ਇਲੀਅਸ ਮੰਗਾ, ਸਨ ਆਫ ਸੁਖਵਿੰਦਰ ਸਿੰਘ, ਵਾਸੀ ਬਾਕੀਪੁਰ ਦਾ ਰਹਿਣ ਵਾਲਾ ਵਾ। ਇਹਦੇ ਕੋਲੋਂ ਇੱਕ ਪਿਸਟਲ ਬੱਤੀ ਬੋਰ ਤੇ ਆਈ ਟਵੰਟੀ ਕਾਰ ਬਰਾਮਦ ਹੋਈ ਆ। ਇਹ ਸਾਨੂੰ ਵੱਖ-ਵੱਖ ਮੁਕੱਦਮਿਆਂ 'ਚ ਲੋੜੀਂਦਾ ਸੀ।
ਫਾਇਰਿੰਗ ਕੀਤੀ ਪੁਲਿਸ ਤੇ ਵੀ?
ਹਾਂ, ਇਹਨੇ ਦੋ ਰਾਉਂਡ ਫਾਇਰ ਕੀਤੇ ਪੁਲਿਸ ਪਾਰਟੀ ਤੇ। ਇੱਕ ਐਸਆਈ ਗੁਰਦੀਪ ਸਿੰਘ ਦੀ ਪੱਗ ਨੂੰ ਛੂਹ ਕੇ ਗਿਆ ਤੇ ਇੱਕ ਹਵਾਈ ਫਾਇਰ ਹੋਇਆ ਤੇ ਫਾਇਰ ਕਰਕੇ ਭੱਜਣ ਲੱਗਾ ਸੀ। ਜਵਾਬੀ ਫਾਇਰਿੰਗ ਦੇ ਵਿੱਚ ਇਹਦੀ ਲੱਤ 'ਚ ਗੋਲੀ ਲੱਗੀ ਹੈ।
ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਪਰਚਾ ਦਰਜ ਕਰਕੇ ਬਾਕੀ ਪੁੱਛਗਿੱਛ ਕਰਦੇ ਹਾਂ ਫਰਦਰ।
ਕੋਈ ਨਸ਼ਾ ਤਸਕਰੀ ਦਾ ਕੰਮ ਕਰਦਾ ਸੀ?
ਹਾਂ, ਇਹਦੇ ਖਿਲਾਫ ਇਹ ਨਸ਼ਾ ਤਸਕਰੀ ਦੇ ਸਬੰਧ ਵਿੱਚ ਹੀ ਕਾਫੀ ਬਦਨਾਮ ਸੀ ਇੱਥੇ ਇਲਾਕੇ ਦੇ ਵਿੱਚ ਤੇ ਇਹਦੇ ਖਿਲਾਫ ਨਸ਼ੇ ਐਨਡੀਪੀਐਸ ਐਕਟ ਤਹਿਤ ਵੀ ਮੁਕੱਦਮਾ ਦਰਜ ਹੈ।
ਇਲਾਜ ਲਈ ਭੇਜਿਆ ਗਿਆ?
ਹਾਂਜੀ ਹਾਂਜੀ, ਇਲਾਜ ਲਈ ਭੇਜਿਆ ਗਿਆ ਸਿਵਲ ਹਸਪਤਾਲ।
ਸਰ, ਜਿਹੜਾ ਵੈਪਨ ਬਰਾਮਦ ਹੋਇਆ ਸਰ, ਉਹ ਉਹਦੀ ਕੀ ਕੁਛ ਜਾਂਚ ਕੀ ਆਇਆ ਸਾਹਮਣੇ?
ਉਹ ਹੁਣ ਪੁੱਛਗਿੱਛ ਕਰਦੇ ਆ। ਫਿਲਹਾਲ ਤੇ ਕੋਈ ਲਾਇਸੈਂਸ ਆਦਿ ਪੇਸ਼ ਨਹੀਂ ਕਰ ਸਕਿਆ, ਨਜਾਇਜ਼ ਹੀ ਹੈ।
ਸਰ, ਇਹ ਇਹ ਕੀ ਨਾਮ ਹੈ ਏਐਸਆਈ ਦਾ ਜਿਹੜੇ ਇਹਨਾਂ ਇਸ ਗੋਲੀ ਵਿੱਚ ਜਿਹੜੇ ਬਚਾਇਆ ਇਹਨਾਂ ਦਾ ਗੋਲੀ
ਜੀ, ਏਐਸਆਈ ਗੁਰਦੀਪ ਸਿੰਘ ਨੇ ਜੀ, ਇਹਨਾਂ ਨੂੰ ਨਾਕਾ ਲਗਾਇਆ ਗਿਆ ਸੀ ਇੱਥੇ, ਮੇਰੇ ਵੱਲੋਂ ਕੁਐਸਟੀ ਕਰਾਈ ਗਈ ਸੀ। ਪਿੱਛੇ ਨਾਕਾ ਟਾਊਨ ਚੌਂਕੀ ਨੂੰ ਲਵਾਇਆ ਗਿਆ ਸੀ ਜੀ। ਉੱਥੇ ਟਾਊਨ ਚੌਂਕੀ ਦੇ ਮੁਲਾਜ਼ਮ ਖਲੋਤੇ ਸੀ, ਜਿਨ੍ਹਾਂ ਦੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰ ਕੇ ਦੋਸ਼ੀ ਭੱਜਿਆ ਸੀ। ਉਦੋਂ ਬਾਅਦ ਇਹਨਾਂ ਨੇ ਅਲਰਟ ਹੋ ਕੇ, ਗੁਰਦੀਪ ਸਿੰਘ ਏਐਸਆਈ ਨੇ ਜੀ, ਇਹਨਾਂ ਨਾਲ ਬਲਦੇਵ ਸਿੰਘ ਏਐਸਆਈ ਅਲਰਟ ਹੋ ਕੇ ਡਿਊਟੀ ਕੀਤੀ। ਇਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ ਗੱਡੀ ਨੂੰ ਜੀ ਤੇ ਗੱਡੀ ਚਾਲਕ ਵੱਲੋਂ ਪਹਿਲਾਂ ਹਵਾਈ ਫਾਇਰ ਕੀਤਾ ਗਿਆ ਪੁਲਿਸ ਪਾਰਟੀ ਵੱਲ, ਜਿਹਦੇ ਜਵਾਬੀ ਫਾਇਰ ਦੇ ਵਿੱਚ ਬਲਦੇਵ ਸਿੰਘ ਏਐਸਆਈ ਵੱਲੋਂ ਗੱਡੀ ਵੱਲ ਗੋਲੀ ਚਲਾਈ ਗਈ, ਜੋ ਗੱਡੀ ਦੇ ਬੁੰਡ 'ਚ ਲੱਗੀ ਹੈ ਜੀ। ਉਸ ਤੋਂ ਬਾਅਦ ਫਿਰ ਦੁਬਾਰਾ ਉਹਨੇ ਬੰਦੇ ਨੇ ਗੱਡੀ ਰੋਕ ਕੇ ਬਾਹਰ ਉਤਰ ਕੇ ਇਹਨਾਂ ਨਾਲ ਫਾਇਰ ਕੀਤਾ, ਜੋ ਉਹਨਾਂ ਦੀ ਪੱਗ ਵਿੱਚੋਂ ਲੱਗਿਆ ਜੀ। ਇਹਨਾਂ ਨੇ ਬਹਾਦਰੀ ਨਾਲ ਮੁਕਾਬਲਾ ਕਰਦੇ ਹੋਏ ਉਹਦਾ ਮੁਕਾਬਲਾ ਕੀਤਾ, ਜੋ ਬਲਦੇਵ ਸਿੰਘ ਨੂੰ ਦੁਬਾਰਾ ਫਾਇਰ ਕਰਨ ਤੇ ਉਹਨੂੰ ਇੰਜਰਡ ਕਰਕੇ ਜੋ ਬੰਦਾ ਢੇਰ ਹੋ ਗਿਆ ਤੇ ਉਹਦਾ ਵੈਪਨ ਕਬਜ਼ੇ ਲਿਆ ਗਿਆ ਤੇ ਕਿਹੜਾ ਸਾਨੂੰ ਦੋਸ਼ੀ ਚਾਹੀਦਾ ਸੀ ਵਾਂਟਡ ਪਰਚੇ 'ਚ, ਉਹ ਕਾਬੂ ਕੀਤਾ ਗਿਆ। ਇਹਨਾਂ ਨੇ ਬਹੁਤ ਬਹਾਦਰੀ ਨਾਲ ਮੁਕਾਬਲਾ ਕੀਤਾ ਜੀ ਤੇ ਅਸੀਂ ਇਹਨਾਂ ਦੇ ਪੰਜਾਬ ਪੁਲਿਸ ਨੂੰ ਮਾਣ ਇਹਨਾਂ ਤੇ ਜੀ।